ਅੱਜ ਆਪਾਂ ਤੁਹਾਨੂੰ ਵੱਡੀ ਜਾਣਕਾਰੀ ਦਿੰਨੇ ਆ, ਜਦੋਂ ਦਾ ਕਿ ਕੰਗਨਾ ਰਣੌਤ ਨਾਲ ਸਾਡੀ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਵਾਹ ਪਿਆ ਤੇ ਕੰਗਨਾ ਰਣੌਤ ਦੇ ਗਲ ਤੇ ਥੱਪੜ ਮਾਰਿਆ, ਉਸ ਮੁੱਦੇ ਨੂੰ ਲੈ ਕੇ ਬੜਾ ਜਿਹੜਾ ਹੈਗਾ ਚਰਚਾ ਦੇ ਵਿੱਚ ਰਿਹਾ। ਅੱਜ ਵੀ ਉਹ ਮੁੱਦਾ ਜਿਉਂ ਦਾ ਤਿਉਂ ਆ। ਬੇਸ਼ੱਕ ਕੁਲਵਿੰਦਰ ਕੌਰ ਨੂੰ ਸਰਕਾਰ ਵੱਲੋਂ, ਬੀਜੇਪੀ ਵੱਲੋਂ ਸਸਪੈਂਡ ਕਰ ਦਿੱਤਾ ਨੌਕਰੀ ਤੋਂ, ਪਰ ਕਈਆਂ ਦੀਆਂ ਅਫਵਾਹਾਂ ਚੱਲੀਆਂ ਸੀ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ, ਪਰ ਕੁਲਵਿੰਦਰ ਕੌਰ ਦੇ ਭਾਈ ਨੇ ਅਤੇ ਪੋਸਟ ਪਾ ਕੇ ਕਿਹਾ ਕਿ ਕੁਲਵਿੰਦਰ ਕੌਰ ਨਾ ਅੱਜ ਮਾਫੀ ਮੰਗੇ ਨਾ ਕੱਲ੍ਹ ਮਾਫੀ ਮੰਗੇ, ਕਿਉਂਕਿ ਉਹਨੇ ਜੋ ਕੀਤਾ ਸੱਚ ਕੀਤਾ। ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀ ਉਹ ਜਿਹੜੀ ਹੈਗੀ ਆ ਕੰਗਨਾ ਰਣੌਤ ਦੱਸਦੀ ਸੀ ਕਿ ਇਹ ਵਿਕੀਆਂ ਹੋਈਆਂ ਔਰਤਾਂ ਨੇ, ਇਹਨਾਂ ਨੂੰ ਸੌ ਸੌ ਰੁਪਏ ਦਿਹਾੜੀ 'ਤੇ ਲਿਆ ਕੇ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਉਹਦੇ ਵਿੱਚ ਸ਼ਬਦ ਕਹੇ ਗਏ ਸੀ। ਕੰਗਨਾ ਰਣੌਤ ਵੱਲੋਂ ਇੱਥੋਂ ਤੱਕ ਕਿਹਾ ਗਿਆ ਸੀ ਪੰਜਾਬੀਆਂ ਨੂੰ ਕਿ ਇਹ ਅੱਤਵਾਦੀ ਆ ਜੀ, ਉਗਰਵਾਦੀ ਆ ਇਹ। ਮੈਂ ਕਹਿੰਦਾ ਤਰ੍ਹਾਂ ਤਰ੍ਹਾਂ ਦੇ ਇਹੋ ਜਿਹੇ ਜਿਹੜੇ ਨੇ ਸ਼ਬਦ ਬੋਲੇ ਨੇ, ਉਹ ਕਹਿਣੇ ਤੋਂ ਬਾਹਰ ਨੇ। ਪਰ ਜਦੋਂ ਕੁਲਵਿੰਦਰ ਕੌਰ ਦਾ ਏਅਰਪੋਰਟ ਚੰਡੀਗੜ੍ਹ 'ਤੇ ਜਦੋਂ ਕੰਗਨਾ ਰਣੌਤ ਸਹੁੰ ਚੁੱਕ ਸਮਾਗਮ ਵਿੱਚ ਦਿੱਲੀ ਰਵਾਨਾ ਹੁੰਦੀ ਸੀ, ਤਾਂ ਕੰਗਨਾ ਰਣੌਤ ਕੁਲਵਿੰਦਰ ਕੌਰ ਦੀ ਜਦੋਂ ਕਿਹਾ ਕੁਲਵਿੰਦਰ ਕੌਰ ਨੇ ਕਿ ਚੈੱਕ ਕਰਵਾ ਸਾਰਾ ਕੁਛ, ਤਾਂ ਕੁਲਵਿੰਦਰ ਕੌਰ ਦੀ ਜਿਹੜੀ ਨੇਮ ਪਲੇਟ ਲੱਗੀ ਹੁੰਦੀ ਆ, ਚਾਹੇ ਕੋਈ ਵੀ ਸਰਕਾਰੀ ਆ ਮੁਲਾਜ਼ਮ ਆ, ਉਹ 'ਤੇ ਲਿਖਿਆ ਕੰਗਨਾ ਆਪਣਾ ਕੁਲਵਿੰਦਰ ਕੌਰ। ਤਾਂ ਇਹਨੇ ਕਿਹਾ ਕਿ ਅੱਛਾ ਤੂੰ ਅੱਤਵਾਦੀ ਆ, ਤੇ ਇਸ ਨੂੰ ਲੈ ਕੇ ਫਿਰ ਕੁਲਵਿੰਦਰ ਕੌਰ ਨੇ ਜਿਹੜਾ ਉਹਦੇ ਥੱਪੜ ਜੜਿਆ। ਤੇ ਫਿਰ ਉਹਨੇ ਕੁਲਵਿੰਦਰ ਕੌਰ ਨੇ ਇਹ ਵੀ ਕਿਹਾ ਕਿ ਤੂੰ ਪਹਿਲਾਂ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਕਹੇ ਜਾਂਦੇ ਸੀ। ਤੇ ਪਰ ਹੁਣ ਜਿਹੜੀਆਂ ਪੰਜਾਬ ਦੇ ਵਿੱਚ ਵੱਡੀ ਵੱਡੀ ਬਗਾਵਤ ਉੱਠਣ ਲੱਗੀਆਂ ਨੇ, ਸੁਰਾਂ ਉੱਠਣ ਲੱਗੀਆਂ ਨੇ। ਬੇਸ਼ੱਕ ਵਕੀਲ ਭਾਈਚਾਰੇ ਵੱਲੋਂ, ਐਡਵੋਕੇਟਾਂ ਵੱਲੋਂ ਮੋਹਾਲੀ ਦੇ ਵਿੱਚ ਐਸਐਸਪੀ ਨੂੰ ਮੰਗ ਮੰਗ ਪੱਤਰ ਦਿੱਤੇ ਗਏ ਨੇ, ਮਾਨਸਾ ਵਿੱਚ ਮੰਗ ਪੱਤਰ ਦਿੱਤੇ ਗਿਆ ਐਸਐਸਪੀ ਮਾਨਸਾ ਨੂੰ ਕਿ ਕੰਗਨਾ ਰਣੌਤ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਇਸ ਦੀ ਜਾਂਚ ਕੀਤੀ ਜਾਵੇ, ਕੌਣ ਏਜੰਸੀਆਂ ਇਹਨੂੰ ਬੁਲਾ ਰਹੀਆਂ ਨੇ। ਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਹੋਰ ਜਿਹੜੀਆਂ ਵੀਡੀਓ ਵੱਖ-ਵੱਖ ਵਾਇਰਲ ਹੋ ਰਹੀਆਂ ਨੇ, ਲੋਕ ਪੰਜਾਬ ਦੇ ਲੋਕੀ ਭਗਵੰਤ ਮਾਨ ਨੂੰ ਸਵਾਲ ਪੁੱਛ ਰਹੇ ਨੇ ਕਿ ਭਗਵੰਤ ਮਾਨ ਤੁਹਾਨੂੰ ਅਸੀਂ ਬਾਨਵੇਂ ਐਮਐਲਏ ਦਿੱਤੇ ਸੀ, ਐਤਕੀ ਤੈਨੂੰ ਤਿੰਨ ਦੇ ਦਿੱਤੇ ਨੇ ਫੇਰ, ਪਰ ਜੇਕਰ ਤੂੰ ਪੰਜਾਬੀਆਂ ਨਾਲ ਖੜੇਗਾ, ਜੇ ਤੂੰ ਕੁਲਵਿੰਦਰ ਕੌਰ ਦੀ ਜਾਂਚ ਹੋ ਸਕਦੀ ਆ, ਉਸ ਤੋਂ ਪਹਿਲਾਂ ਕੰਗਨਾ ਰਣੌਤ ਉੱਤੇ ਪਰਚਾ ਦਰਜ ਕਰਕੇ ਉਸ ਦੀ ਜਾਂਚ ਸ਼ੁਰੂ ਕੀਤੀ ਜਾਵੇ।
ਇਹ ਪੰਜਾਬੀਆਂ ਦੀ ਅੱਜ ਭਗਵੰਤ ਮਾਨ ਨੂੰ ਵੱਡੀ ਮੰਗ ਆ। ਸੋਸ਼ਲ ਮੀਡੀਆ ਤੇ ਜਿਹੜੀ ਇਹ ਇੱਕ ਬਹੁਤ ਜਿਹੜੀ ਆਪਾਂ ਕਹਿ ਦਈਏ ਕਿ ਵੱਧ ਚੜ੍ਹ ਕੇ ਜਿਹੜੀਆਂ ਇਹ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਹੋਵੇ, ਹੁਣ ਪੰਜਾਬ ਨਾਲ ਖੜਨ ਦਾ ਵੇਲਾ ਗਾ ਮੁੱਖ ਮੰਤਰੀ ਦਾ। ਭਗਵੰਤ ਮਾਨ ਜੇਕਰ ਪੰਜਾਬ ਦੇ ਨਾਲ ਇਸ ਵਾਰ ਨਹੀਂ ਖੜਦਾ ਤਾਂ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਚੋਣਾਂ ਨੇ ਉਸ ਵਿੱਚ ਭਗਵੰਤ ਮਾਨ ਦੀ ਸਰਕਾਰ ਨਹੀਂ ਬਣ ਸਕਦੀ। ਇਹ ਇੱਕ ਵੱਡੀ ਭਵਿੱਖਬਾਣੀ ਵੀ ਆ, ਕਿਉਂਕਿ ਜੇਕਰ ਪੰਜਾਬੀ ਪੰਜਾਬੀਆਂ ਦੇ ਨਾਲ ਨਹੀਂ ਖੜਦਾ, ਮੁੱਖ ਮੰਤਰੀ ਬਣਾਇਆ ਲੋਕਾਂ ਨੇ, ਪੰਜਾਬੀਆਂ ਨੇ, ਜੇ ਉਹਨਾਂ ਨੂੰ ਦਗਾ ਦਿੰਦਾ ਗਾ ਤੇ ਸੇ ਮੰਨ ਲਓ ਕੁਲਵਿੰਦਰ ਕੌਰ ਨੇ ਕੋਈ ਗਲਤ ਨਹੀਂ ਕੀਤਾ, ਕਿਉਂਕਿ ਚਾਹੇ ਉਹਦੀ ਜ਼ਿੰਮੇਵਾਰੀ ਬਣਦੀ ਆ ਨਹੀਂ ਬਣਦੀ ਆ ਥੱਪੜ ਮਾਰਨ ਦੀ, ਕਹਿੰਦੇ ਆ ਸਰਕਾਰੀ ਵਰਦੀ 'ਚ ਮਾਰਿਆ, ਇੱਥੇ ਸਰਕਾਰੀ ਵਰਦੀਆਂ ਵਾਲੀਆਂ ਗੋਲੀਆਂ ਨਾਲ ਮਾਰੀ ਜਾਂਦੇ ਨੇ। ਕਦੇ ਕਿਸੇ ਦੀ ਪੁੱਛਗਿੱਛ ਹੋਈ ਆ? ਕਦੇ ਭਗਵੰਤ ਮਾਨ ਨੇ ਜਿਹੜਾ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਕਿਸਾਨ ਦਾ ਨੌਜਵਾਨ ਜਿਹੜਾ ਬੇਟਾ ਗਾ ਉਹ ਸ਼ਹੀਦ ਕਰ ਦਿੱਤਾ ਪੰਜਾਬ ਦੇ ਵਿੱਚ ਆ ਕੇ, ਪਰ ਭਗਵੰਤ ਮਾਨ ਵੱਲੋਂ ਹਾਲੇ ਤੱਕ ਉਹਨਾਂ ਤੇ ਪਰਚਾ ਦਰਜ ਤੱਕ ਨਹੀਂ ਕੀਤਾ ਗਿਆ। ਤੇ ਇਸ ਕਰਕੇ ਹੀ ਜਿਹੜੀਆਂ ਇਹਨਾਂ ਨੂੰ ਵੋਟਾਂ ਨੇ, ਸੀਟਾਂ ਘਟੀਆਂ ਨੇ, ਬਹੁਤ ਇਹਦੇ ਕਾਰਨ ਨੇ। ਇਹਨੂੰ ਲੱਭਣਾ ਪਊਗਾ ਭਗਵੰਤ ਮਾਨ ਨੂੰ ਕਿ ਸਾਡੀਆਂ ਜਿਹੜੀਆਂ ਲੋਕਾਂ ਨਾਲ ਕੀਤੇ ਵਾਅਦੇ, ਲੋਕਾਂ ਨਾਲ ਖੜਨਾ ਸੀ, ਕਿੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਭੇਜਿਆ ਗਿਆ, ਪਹਿਲੀ ਵਾਰ ਹੋਇਆਗਾ ਪੰਜਾਬ ਦੀ ਸਰਕਾਰ ਵੱਲੋਂ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜੇ ਗਏ ਹੁਣ ਨੌਜਵਾਨ। ਇੱਥੇ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਪਰ ਕਿਤੇ ਨੇ ਅੱਜ ਤੱਕ ਜਿਹੜੀ ਇਹ ਚੀਜ਼ ਨਹੀਂ ਦੇਖੀ ਸੀ। ਇਹਦਾ ਖਮਿਆਜਾ ਭਗਵੰਤ ਮਾਨ ਨੂੰ ਭੁਗਤਣਾ ਪੈ ਗਿਆ। ਪਰ ਜੇਕਰ ਅੱਜ ਵੀ ਇਸ ਜਿਹੜੇ ਆਪਣੇ ਜਿਹੜੇ ਖਮਿਆਜੇ ਭੁਗਤਣ ਤੋਂ ਬਾਅਦ ਜੇਕਰ ਭਗਵੰਤ ਮਾਨ ਆਪਣਾ ਇਹ ਕਲੀਅਰ ਸਪਸ਼ਟ ਨਹੀਂ ਹੁੰਦਾ ਕਿ ਮੈਂ ਪੰਜਾਬੀਆਂ ਪੰਜਾਬੀਆਂ ਦੇ ਨਾਲ ਖੜੂੰਗਾ, ਤੇ ਇਹਨੂੰ ਜਦੋਂ ਐਮਪੀ ਜਿੱਤ ਗਿਆ ਸੀ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ, ਇਹਨੇ ਨਾਲ ਦੀ ਨਾਲ ਇਹਦਾ ਫਰਜ਼ ਬਣਦਾ ਸੀ ਕਿ ਉਸ ਨੌਜਵਾਨ ਨੂੰ ਜੇਲ੍ਹ ਵਿੱਚੋਂ ਕੱਢਦਾ। ਪਰ ਅਜੇ ਤੱਕ ਚਾਰ ਜੂਨ ਦਾ ਰਿਜ਼ਲਟ ਆਇਆਗਾ, ਅੱਜ ਚੌਦਾਂ ਜੂਨ ਹੋ ਗਈ, ਦਸ ਦਿਨ ਹੋ ਗਏ, ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ। ਉਹ ਪੰਜਾਬੀ ਆ, ਉਹਨੇ ਕਿਹੜਾ ਕੋਈ ਅੱਤਵਾਦੀ ਆ ਕੋਈ, ਉਹ ਉਹਨੇ ਕਿਹੜਾ ਬੰਬ ਚਲਾਤਾ, ਕਿਹੜੀ ਤੋਪ ਚਲਾਤੀ ਉਹਨੇ? ਤੂੰ ਚੱਕਿਆ ਚਕਾਇਆ ਬਿੱਟੂ ਵਰਗਿਆਂ ਦਾ ਜਾਂ ਹੋਰ ਲੋਕਾਂ ਦਾ। ਇਹ ਹਮੇਸ਼ਾ ਤੂੰ ਜਿਹੜਾ ਵੀ ਕੋਈ ਮੁੱਖ ਮੰਤਰੀ ਆਉਂਦਾ ਜਾਂ ਕੋਈ ਐਮ ਐਲ ਏ, ਐਮ ਪੀ, ਜਦੋਂ ਤੁਹਾਨੂੰ ਉਂਗਲਾਂ ਲੱਗਦੀਆਂ ਨੇ, ਉਂਗਲਾਂ ਲਾ ਕੇ ਅਗਲਾ ਪਰੇ ਹੋ ਜਾਂਦਾ ਤੇ ਖਮਿਆਜਾ ਤੁਹਾਨੂੰ ਭੁਗਤਣਾ ਪੈਂਦਾ ਆ। ਭੁਗਤਣਾ ਪੈ ਗਿਆ ਵੋਟਾਂ ਵਿੱਚ ਖਮਿਆਜਾ ਭਗਵੰਤ ਮਾਨ ਨੂੰ। ਭਗਵੰਤ ਮਾਨ ਨੂੰ ਹੁਣ ਲੋਕਾਂ ਦਾ ਸਵਾਲ ਇਹ ਆ ਕਿ ਕੁਲਵਿੰਦਰ ਕੌਰ ਦੀ ਜਾਂਚ ਕੀ, ਮਾਫ ਕਰਨਾ, ਕੰਗਨਾ ਰਣੌਤ ਦੀ ਜਾਂਚ ਕੀਤੀ ਜਾਵੇ, ਉਹਤੇ ਦੇਸ਼ ਧ੍ਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ। ਇਹ ਪੰਜਾਬੀਆਂ ਵੱਲੋਂ ਵੱਡੀ ਮੰਗ ਆ। ਹੁਣ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਇਹ ਭਗਵੰਤ ਮਾਨ ਖਰਾ ਉਤਰਦਾ ਕਿ ਨਹੀਂ ਉਤਰਦਾ। ਬਾਕੀ ਤੁਸੀਂ ਕਮੈਂਟਾਂ ਰਾਹੀਂ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਭਗਵੰਤ ਮਾਨ ਕਿੰਨਾ ਕੁ ਪੰਜਾਬੀਆਂ ਨਾਲ ਖਰਾ ਉਤਰਦਾ। ਕੱਲੀ ਲਾਈਟ ਦੇਤੀ ਜਾਂ ਕੁਝ ਹੋਰ ਦੇਤਾ, ਇਹਦੇ ਨਾਲ ਕੰਮ ਨਹੀਂ ਸਰਨਾ। ਤੇ ਸਾਡੇ ਨੌਜਵਾਨਾਂ ਨੂੰ ਜੇਕਰ ਕੋਈ ਮਾਰਦਾ ਹੈਗਾ ਕੋਹ ਕੋਹ ਕੇ ਜਾਂ ਕੋਈ ਸਾਨੂੰ ਅੱਤਵਾਦੀ ਸ਼ਬਦ ਕਹਿੰਦਾ ਹੈਗਾ, ਉਗਰਵਾਦੀ ਸ਼ਬਦ ਕਹਿੰਦਾ ਪੰਜਾਬੀਆਂ ਨੂੰ, ਉਹਦੇ ਨਾਲ ਭਗਵੰਤ ਮਾਨ ਨੂੰ ਖੜਨਾ ਚਾਹੀਦਾ ਗਾ ਤੇ ਜਿਹੜੇ ਲੋਕ ਇਹ ਕੁਛ ਕਹਿ ਰਹੇ ਨੇ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।